ਸਤਿ ਸ੍ਰੀ ਅਕਾਲ ਜੀ, Pinda Gill ਡੇਅਰੀ ਫਾਰਮ ਮੋਈਆਂ ਵਾਲੇ ਤੇ ਤੁਹਾਡਾ ਸਵਾਗਤ ਹੈ। ਆਪਣੇ ਕੋਲੇ ਅੱਜ ਇੱਕ ਦੂਜਾ ਸੂਆ ਮੋਹਰਾ ਦੀ ਝੋਟੀ, ਬਹੁਤ ਜ਼ਿਆਦਾ ਵੱਡੀ, ਬੜੇ ਲੇਵੇ ਵਾਲੀ ਝੋਟੀ ਆਈ ਹੈ। ਦੂਜਾ ਸੂਆ, ਕੱਦ ਕਾਠ ਪਿਓਰ ਮੋਹਰਾ ਦੀ। ਲੇਵੇ ਤੇ ਵੀ ਜਿਹੜੇ ਆਪਾਂ ਆਂਹਦੇ ਹੁੰਦੇ ਨਾ ਵੀ ਦੋ ਤਿੰਨ ਉਹ ਆ ਇਹਦੇ ਤੇ। ਤੇ ਲੇਵਾ ਤਾਂ ਤੁਸੀਂ ਆ ਦੇਖ ਸਕਦੇ, ਅਗਾੜੀ ਪਿਛਾੜੀ ਓਨੀ, ਸਿੰਗ ਸਾਜ, ਬਾਡੀ ਬਣਤਰ, ਸਿੰਗਲ ਹੱਡੀ, ਬਹੁਤ ਜ਼ਿਆਦਾ ਚੰਗੀ ਝੋਟੀ ਆ। ਥਣ ਵੀ ਨਾ ਮੁੱਠੀ ਵਾਲਾ, ਜਿਹੜਾ ਚਵਾਈ ਵਾਲਾ ਸਹੀ ਥਣ ਜਿਹਨੂੰ ਆਪਾਂ ਆਖ ਦਿੰਦੇ, ਮੋਟਾ ਐਨ ਸਾਫ ਸੁਥਰਾ, ਬਹੁਤ ਜ਼ਿਆਦਾ ਝੋਟੀ ਚੰਗੀ ਆ। ਦੁੱਧ ਦੀ ਉਮੀਦ ਦੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਚੰਗੀ ਖਾਸੀ ਉਮੀਦ ਆ। ਆਈਡੀਆ ਆਪਦੇ ਦਿਮਾਗ ਦੇ ਹਿਸਾਬ ਨਾਲ ਆਪਾਂ ਚਲੋ ਜਿੰਨੀ ਕੁ ਜੱਜਮੈਂਟ ਓਨਾ ਕੁ ਆਪਾਂ ਨੂੰ ਲਾਉਣਾ ਚਾਹੀਦਾ। ਜਿਸ ਹਿਸਾਬ ਨਾਲ ਅੱਜ ਤਿਆਰੀ ਆ, ਕੱਦ ਕਾਠ ਵਜਨ ਵੀਹ ਕਿੱਲੋ ਦੇ ਆਸ-ਪਾਸ ਵਾਲੀ ਲੱਗਦੀ ਝੋਟੀ। ਤੇ ਜਿਹੜਾ ਦੁੱਧ ਪੁੱਤ ਇਹ ਕਿਸਮ ਦੀਆਂ ਗੱਲਾਂ ਹੋ ਜਾਂਦੀਆਂ, ਇਹਦੇ 'ਚ ਨਾ ਕੋਈ ਕਹਿ ਸਕਦਾ ਵੀ ਇੰਨਾ ਹੀ ਹੋਊਗਾ। ਗਾਰੰਟੀ ਚਲੋ ਜਿੰਨੀ ਕੁ ਮਗਰੋਂ ਆਉਂਦੀ ਉਸੇ ਹਿਸਾਬ ਨਾਲ ਪਸ਼ੂ ਦੀ ਦੇ ਦੇਈਦੀ ਆ। ਤੇ ਪਰ ਦੁੱਧ ਜਿਵੇਂ ਆਂਹਦੇ ਵੀ ਪਾਏ ਦਾ, ਬਾਕੀ ਜਿਹੜੀ ਸੀਲ ਸ਼ਰੀਫ ਆ, ਬਿਊਟੀ ਬਿਆਟੀ ਤੇ ਅਜੇ ਮੇਰੀ ਨਿਗਾਹ 'ਚ ਅੱਠ ਤੋਂ ਦਸ ਦਿਨ ਸੂੰਦੀ ਨਹੀਂ। ਤੇ ਲੇਵਾ ਲੂਆ ਤਾਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਤਿਆਰੀ ਆ। ਕੱਲਾ ਕੱਲਾ ਥਣ ਆ, ਗੈਪ ਤੇ ਆ ਥਣ ਤੁਸੀਂ ਦੇਖ ਲਓ। ਤੇ ਬਾਕੀ ਕੱਦ ਕਾਠ ਪੂਰੀ ਵੱਡੀ ਝੋਟੀ। ਫੜ ਪੱਤਾ ਆ ਤੁਸੀਂ ਦੇਖੋ, ਬਹੁਤ ਸੋਹਣੀ ਝੋਟੀ ਆ, ਸਿੰਗਲ ਹੱਡੀ ਆ, ਪਿੱਠ ਪੁੱਠ ਬਹੁਤ ਚੰਗੀ ਝੋਟੀ। ਕੋਈ ਵੀ ਲੈਣ ਦਾ ਚਾਹਵਾਨ ਆ ਬਾਈ ਆਪਣੇ ਨਾਲ ਸੰਪਰਕ ਕਰ ਲੇ। ਸਤਿ ਸ੍ਰੀ ਅਕਾਲ ਜੀ।